ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਪਿੰਡ maiser khana ਜਿਹੜਾ ਪਿੰਡ ਹੈ, ਇਹ ਮੌੜ ਮੰਡੀ ਦੇ ਕੋਲੇ ਰਹਿ ਗਿਆ ਬਾਈ ਜੀ maiser khana ਪਿੰਡ, ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਆ ਬਾਈ ਜੀ। ਇੱਧਰ ਦੇਖੋ, ਆਹ ਬੋਰਡ ਹੈ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣਾ ਇਹ ਸ਼ੋਰੂਮ ਹੈ ਬਾਈ ਜੀ। ਖਾਸ ਕਰਕੇ ਅਸੀਂ ਦੁਕਾਨਦਾਰਾਂ ਵਾਸਤੇ ਅਪੀਲ ਕਰਦੇ ਹਾਂ ਬਾਈ ਜੀ ਕਿ ਆਪਣੇ ਕੋਲੇ ਹੋਲਸੇਲ ਦਾ ਕੰਮ ਆ ਬਾਈ ਜੀ, ਬਹੁਤ ਹੀ ਵਧੀਆ ਭਾਅ ਨਾਲ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਰੱਖਦੇ ਆ ਤੇ ਵਧੀਆ ਵਾਜਬ ਰੇਟ ਤੇ ਦਿੰਦੇ ਆ ਬਾਈ ਜੀ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਬਾਈ ਜੀ, ਫੋਨ ਮਾਰ ਲਿਆ ਕਰੋ, ਜ਼ਰੂਰ ਫੋਨ ਮਾਰ ਕੇ ਪੁੱਛੋ ਬਾਈ ਜੀ ਵੀ ਔਡੀ ਦਾ ਕੀ ਰੇਟ ਹੈ, ਪੈਰਿਸ ਬੂਟੀ ਦਾ ਕੀ ਰੇਟ ਹੈ, ਕਾਟਨ ਦਾ ਕੀ ਰੇਟ ਹੈ, ਸਿਲਕ ਦਾ ਕੀ ਰੇਟ ਹੈ ਬਾਈ ਜੀ। ਰੇਟ ਦਾ ਪੁੱਛਣ ਦਾ ਕੋਈ ਡਰ ਨਹੀਂ, ਫੋਨ ਚੱਲ ਰਿਹਾ, ਪੁੱਛ ਲਓ, ਪੁੱਛ ਕੇ ਦੱਸੋ ਵਾਲੇ ਨੂੰ ਵੀ ਸਾਨੂੰ ਕਿੰਨੀ ਕੁਆਂਟੀਟੀ ਮਾਲ ਚਾਹੀਦਾ ਹੈ ਤੇ ਤੁਹਾਨੂੰ ਫਿਰ ਬਾਈ ਜੀ ਰੇਟ ਦੱਸਾਂਗੇ। ਰੇਟ ਬਹੁਤ ਵਾਜਬ ਰੇਟ ਲਾਉਣੇ ਆ ਬਾਈ ਜੀ, ਹੋਲਸੇਲ ਦਾ ਕੰਮ ਆ, ਆਪਾਂ ਰੇਟ ਪੂਰਾ ਵਾਜਬ ਲਾਉਣੇ ਆ ਦੁਕਾਨਦਾਰਾਂ ਵਾਸਤੇ। ਇੱਕ ਨੰਬਰ ਕੁਆਲਿਟੀ ਦਾ ਆਪਾਂ ਕੱਪੜਾ ਰੱਖਦੇ ਹਾਂ। ਜੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਬਾਈ ਜੀ, ਲੂਜ਼ ਕਾਟਨ ਦੀ ਦਿਖਾਉਂਦੇ ਹਾਂ। ਲੂਜ਼ ਕਾਟਨ ਲੈ ਕੇ ਆਏ ਹਾਂ ਆਪਾਂ, ਜਿਹਦੇ ਵਿੱਚ 3.5 ਮੀਟਰ ਦੀ ਕੱਟ ਹੈ, 1.5 ਦਾ ਪਣਾ ਹੁੰਦਾ ਬਾਈ ਜੀ। ਉਹ ਪੂਰਾ ਕੁਆਲਿਟੀ ਦਾ ਕੱਪੜਾ ਹੈ, ਕੋਈ ਉਹਦੇ ਵਿੱਚ ਦੇਖੋ ਬਾਈ ਜੀ ਧੋਣ ਦਾ ਰੰਗ ਨਹੀਂ ਨਿਕਲਦਾ, ਕੋਈ ਉਹਦੇ ਬੁਰ ਨਹੀਂ ਉਹਦਾ, ਵਧੀਆ ਕੁਆਲਿਟੀ ਦਾ ਰੰਗ, ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਵੀਡੀਓ ਸ਼ੁਰੂ ਕਰ ਤੁਹਾਨੂੰ ਦਿਖਾਉਣਾ ਹੈ ਕਾਟਨ ਦਾ ਮਾਲ ਹੈ ਜੀ ਬਾਈ, ਲੂਜ਼ ਕਾਟਨ ਜਿਹਨੂੰ ਆਪਾਂ ਬੋਲਦੇ ਆ, ਉਹ ਚੀਜ਼ ਹੈ ਬਾਈ ਜੀ। ਕੁਆਲਿਟੀ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਕੱਪੜਾ ਬਾਈ ਜੀ। ਕੱਪੜੇ ਦਾ ਬਾਈ ਲਾਜਵਾਬ ਕੱਪੜਾ ਹੈ, ਪੂਰਾ ਪਿਓਰ ਕੁਆਲਿਟੀ ਦਾ ਕੱਪੜਾ ਬਾਈ ਜੀ, ਪੂਰਾ ਵਧੀਆ, ਜਿਹਨੂੰ ਆਪਾਂ ਇੱਕ ਨੰਬਰ ਕੁਆਲਿਟੀ ਦਾ ਕਹਿ ਦਈਏ ਬਾਈ ਜੀ। ਪੋਲਾ ਵਧੀਆ ਕੱਪੜਾ ਹੈ, ਸੌਫਟ ਹੈ ਵਧੀਆ ਦੇਖਣ ਦੇ ਵਿੱਚ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਦੇਖੋ ਬਾਈ ਜੀ, ਪੋਲਾ ਕੱਪੜਾ ਬਾਈ ਜੀ ਪੂਰਾ ਵਧੀਆ। ਇਹ 3.5 ਮੀਟਰ ਦੀ ਕੱਟ ਹੈ ਬਾਈ ਜੀ ਤੇ 1.5 ਮੀਟਰ ਦਾ ਪਣਾ ਬਾਈ ਜੀ। ਦੇਖੋ ਪੂਰੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਦੇਖ ਕੇ ਮਿਣ ਕੇ ਲੈ ਕੇ ਜਾਇਓ, ਆਪਦਾ ਜ਼ਿੰਮੇਵਾਰੀ ਹੈ। ਇਹਦੇ ਵਿੱਚ ਬਾਈ ਜੀ ਡਿਜ਼ਾਈਨ ਚੈੱਕ ਕਰੋ ਤੁਸੀਂ, ਡਿਜ਼ਾਈਨ ਦੇਖੋ ਕਿੰਨੇ ਵਧੀਆ ਡਿਜ਼ਾਈਨ ਹੈ। ਦੇਖੋ, ਆਹ ਦੇਖੋ ਕੱਲਾ ਕੱਲਾ ਡਿਜ਼ਾਈਨ। ਡਿਜ਼ਾਈਨ ਆਪਣੇ ਕੋਲੇ ਘੱਟੋ ਘੱਟ ਐ ਮੰਨ ਲਓ ਵੀਰ ਜੀ 50 ਡਿਜ਼ਾਈਨ ਆਪਣੇ ਕੋਲੇ ਇਹਦੇ ਡਿਜ਼ਾਈਨ ਆਪਣੇ ਕੋਲੇ ਅਲੱਗ-ਅਲੱਗ ਡਿਜ਼ਾਈਨ ਹੈ। ਜਿਹੜੀ ਕੱਟ ਹੈ ਬਾਈ ਜੀ, ਕੱਟ ਤੁਹਾਨੂੰ 3.5 ਮੀਟਰ ਦੀ ਵੀ ਮਿਲੂਗੀ, 1.5 ਦਾ ਪਣਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਕੋਈ ਖਰਾਬ ਨਹੀਂ ਹੁੰਦਾ ਇਹ। ਪੋਲੀ ਕਾਟਨ ਹੈ ਬਾਈ, ਜਿਹੜੀ ਬੰਬੇ ਦੀ ਕਾਟਨ ਵੱਜਦੀ ਹੈ ਉਹ ਕਾਟਨ ਹੈ, ਬੰਬੇ ਵਾਲੀ ਕਾਟਨ ਵੱਜਦੀ ਹੈ ਇਹ, ਉਹ ਕੁਆਲਿਟੀ ਹੈ ਇਹ। ਚੈੱਕ ਕਰੋ ਬਾਈ ਜੀ ਕਿੰਨਾ ਸੋਹਣਾ ਕੱਪੜਾ ਜੀ। ਇੱਧਰ ਵੇਖੋ ਬਾਈ ਜੀ, ਆਹ ਦੇਖੋ, ਕੱਲਾ ਕੱਲਾ ਡਿਜ਼ਾਈਨ ਚੈੱਕ ਕਰੋ ਬਾਈ, ਕਿੰਨਾ ਸੋਹਣਾ ਡਿਜ਼ਾਈਨ ਬਣਾ ਦਿੱਤਾ ਤੁਹਾਨੂੰ ਬਾਈ। ਦੇਖੋ, ਘੱਟੋ ਘੱਟ ਆਪਣੇ ਕੋਲੇ 50 ਡਿਜ਼ਾਈਨ ਹੈ ਬਾਈ ਜੀ। ਕਿੰਨਾ ਮਰਜ਼ੀ ਕੱਪੜਾ ਲੈ ਲਓ ਬਾਈ ਜੀ, 100 ਸੂਟ, 200 ਸੂਟ, 500 ਸੂਟ, 20 ਸੂਟ, ਜਿੰਨੇ ਲੋੜ ਹੈ ਬਾਈ ਜੀ, ਜਿੰਨੀ ਕੁਆਲਿਟੀ ਲੋੜ ਹੈ ਉਨੀ ਕੁਆਲਿਟੀ ਲੈ ਸਕਦੇ। ਪਰ ਜਿੰਨੀ ਕੁਆਲਿਟੀ ਕੁਆਂਟੀਟੀ ਵੱਧ ਲਈ ਜਾਓਗੇ ਬਾਈ ਜੀ, ਉਨੇ ਹੀ ਲੈਸ ਲੱਗੀ ਜਾਊਗਾ। ਦੇਖੋ ਜੀ, ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ। ਦੇਖੋ ਬਾਈ ਜੀ, ਕੱਲਾ ਕੱਲਾ ਕੱਪੜਾ ਬਾਈ ਜੀ, ਇੱਕ ਨੰਬਰ ਡਿਜ਼ਾਈਨ ਹੈ, ਸੋਹਣਾ ਕੱਪੜਾ ਵਧੀਆ ਬਾਈ ਜੀ। ਦੇਖੋ, ਦੇਖੋ ਕਿੰਨਾ ਸੋਹਣਾ ਡਿਜ਼ਾਈਨ, ਦੇਖੋ ਬਾਈ ਕਿੰਨੇ ਸੋਹਣੇ ਡਿਜ਼ਾਈਨ ਹੈ। ਆਹ ਦੇਖੋ, ਕੱਪੜਾ ਪੋਲਾ ਬਹੁਤ ਆ ਬਾਈ ਜੀ, ਪੂਰਾ ਵਧੀਆ ਪੋਲਾ ਕੱਪੜਾ ਹੈ। ਆਹ ਦੇਖੋ ਜੀ, ਆਹ ਦੇਖੋ ਡਿਜ਼ਾਈਨ ਕਿੰਨੇ ਸੋਹਣੇ ਆ ਬਾਈ ਜੀ। ਬਰੀਕ ਬੂਟੀ, ਮੋਟਾ ਫੁੱਲ, ਹਰ ਇੱਕ ਕੁਆਲਿਟੀ ਦਾ ਕੱਪੜਾ ਬਾਈ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਦੇਖੋ ਬਾਈ ਜੀ ਇਹਦਾ। ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਦੇਖੋ ਵੀਰੇ, ਕੱਲਾ ਕੱਲਾ ਦਿਖਾਉਣ ਦੀ ਵਜ੍ਹਾ ਬਾਈ ਜੀ ਇਹੀ ਹੈ ਕਿ ਇਹਦੇ ਵਿੱਚ ਜੇ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਵੀ ਬਾਈ ਮਿਲ ਜੂ ਤੁਹਾਨੂੰ, ਦੇਖਣ ਦਾ ਪਤਾ ਲੱਗ ਜਾਂਦਾ ਵੀ ਰੰਗ ਇੰਨੇ ਰੰਗ ਆ ਬਾਈ ਜੀ ਆਪਣੇ ਕੋਲੇ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਰੰਗ ਆ ਬਾਈ ਜੀ, ਚੈੱਕ ਕਰੋ। ਕੱਲਾ ਕੱਲਾ ਸੂਟ ਬਾਈ ਜੀ, ਵਧੀਆ ਭਾਅ 'ਚ ਸੂਟ ਹੈ, ਕੋਈ ਬਾਹਲਾ ਮਹਿੰਗਾ ਨਹੀਂ। ਕਾਟਨ ਬਹੁਤ ਵਧੀਆ ਬਾਈ ਜੀ, ਪਾਉਣ ਵਾਲੀ ਗਰਮੀਆਂ ਵਾਲੀ ਕਾਟਨ ਆ ਬਾਈ ਜੀ, ਗਰਮੀਆਂ ਵਾਸਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਦੇਖੋ ਬਾਈ ਜੀ ਕਿੰਨੇ ਸੋਹਣੇ ਡਿਜ਼ਾਈਨ ਹੈ। ਦੇਖੋ ਬਾਈ ਡਿਜ਼ਾਈਨ, ਆਹ ਦੇਖੋ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ, ਚੈੱਕ ਕਰੋ। ਦੇਖੋ ਪੂਰੀ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਫੇਰ ਤੁਹਾਨੂੰ ਦੱਸ ਦਈਏ, ਇਹਦੀ ਜਿਹੜੀ ਕੱਟ ਹੈ ਬਾਈ ਜੀ 3.5 ਮੀਟਰ ਦੀ ਬਾਈ ਜੀ ਕੱਟ ਹੈ, ਪੂਰਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਪੋਲਾ ਸੌਫਟ ਪਿਓਰ ਕਾਟਨ ਬਾਈ ਜੀ। ਡੈਮੋ ਕਰਕੇ ਦੇਖੀ ਹੋਈ ਹੈ ਇਹਦੀ, ਕੋਈ ਰੰਗ ਨਹੀਂ ਨਿਕਲਦਾ, ਜ਼ਿੰਮੇਵਾਰੀ ਹੈ, ਰੰਗ ਨਿਕਲ ਜਾਂਦਾ ਹੈ। ਇਹ ਪੂਰੀ ਵਧੀਆ ਪਿਓਰ ਕਾਟਨ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਬਾਈ ਜੀ। ਜੇ ਦੁਕਾਨਦਾਰ ਕੋਈ 10 ਸੂਟ ਇਕੱਠੇ ਲੈ ਲੂ ਬਾਈ ਜੀ, 350 ਰੁਪਏ ਰੇਟ ਹੈ। 10 ਸੂਟਾਂ ਦਾ 350 ਰੁਪਏ ਲਾਵਾਂਗੇ, 350 ਦੇ ਹਿਸਾਬ ਨਾਲ ਲਾਵਾਂਗੇ ਬਾਈ ਜੀ। ਕੱਲਾ ਕੱਲਾ ਬਾਈ ਜੀ ਮਹਿੰਗਾ ਪਊਗਾ। ਜਿਹੜਾ ਇਕੱਠੇ 10 ਸੂਟ ਲੈ ਲੂਗਾ, ਕੋਈ ਵੀ ਲੈ ਲਓ, 10 ਸੂਟ ਇਕੱਠੇ ਲੈ ਲੂਗਾ, ਉਹਨੂੰ 350 ਰੁਪਿਆ ਰੇਟ ਲੱਗੂ ਬਾਈ ਜੀ। ਜ਼ਿੰਮੇਵਾਰੀ ਹੈ ਰੇਟ ਦੀ ਵੀ ਤੇ ਕੁਆਲਿਟੀ ਦੀ ਬਾਈ ਜੀ। ਇੱਕ ਹੋਰ ਦੱਸ ਦਈਏ ਬਾਈ ਜੀ, ਆਪਣੇ ਕੋਲੇ ਕੁਆਲਿਟੀ ਜਿਵੇਂ ਆਡੀ ਹੋ ਗਈ, ਪੈਰਿਸ ਬੂਟੀ ਹੋ ਗਈ ਬਾਈ ਜੀ, ਪ੍ਰਿੰਸੈਸ ਹੋ ਗਿਆ, ਹੋਰ ਬਹੁਤ ਵਧੀਆ ਕੁਆਲਿਟੀ ਦਾ ਮਾਲ ਪਿਆ ਬਾਈ ਜੀ। ਆਪਾਂ ਅੱਜ ਕੱਲੀ ਸਪੈਸ਼ਲ ਤੁਹਾਨੂੰ ਅੱਜ ਕੱਲੀ ਸਪੈਸ਼ਲ ਬਾਈ ਜੀ ਇਹੀ ਵੀਡੀਓ ਪਾਉਣੀ ਸੀ, ਹੋਰ ਆਪਾਂ ਕੁਝ ਨਹੀਂ ਦਿਖਾਉਂਦੇ। ਤੇ ਬਾਈ ਜੀ ਦੁਪੱਟੇ ਆਪਣੇ ਕੋਲੇ 40 ਰੁਪਈਆਂ ਤੋਂ ਲੈ ਕੇ ਦੁਪੱਟਾ ਤੇ 200, 300, ਜਿਹਨੇ ਜਿਹੋ ਜਿਹਾ ਮਰਜ਼ੀ ਦੁਪੱਟਾ ਲੈ ਲਓ ਬਾਈ ਜੀ। ਕੁੜਤਾ ਪਜਾਮਾ ਹਰ ਇੱਕ ਕੁਆਲਿਟੀ ਆਪਣੇ ਕੋਲੇ ਤਿਆਰ ਹੈ। ਯਾਦ ਰੱਖੋ ਬਾਈ ਜੀ, ਆਪਣਾ ਜਿਹੜਾ ਆਪਣਾ ਕੰਮ ਹੈ ਹੋਲਸੇਲ ਦਾ ਕੰਮ ਹੈ ਬਾਈ ਜੀ, ਦੁਕਾਨਦਾਰੀ ਵਾਸਤੇ। ਫੋਨ ਸਕਰੀਨ ਤੇ ਚੱਲੀ ਜਾਂਦਾ ਬਾਈ ਜੀ, ਇੱਕ ਵਾਰੀ ਜ਼ਰੂਰ ਫੋਨ ਮਾਰ ਕੇ ਤੁਸੀਂ ਕੱਪੜੇ ਦਾ ਪਤਾ ਕਰ ਸਕਦੇ ਹੋ, ਦੱਸ ਸਕਦੇ ਹੋ ਭਾਈ ਅਸੀਂ ਦੁਕਾਨਦਾਰ ਬੰਦੇ ਹਾਂ ਜੀ, ਦੁਕਾਨ ਵਾਸਤੇ ਕੱਪੜਾ ਲੈਣਾ, ਕੀ ਰੇਟ ਲਾਉਂਗੇ। ਆਡੀ ਦਾ ਰੇਟ ਪੁੱਛ ਲਓ ਬਾਈ, ਪੈਰਿਸ ਬੂਟੀ ਦਾ ਪੁੱਛ ਲਓ, ਪੈਰਾਸੈਂਸ ਦਾ ਪੁੱਛ ਲਓ ਤੇ ਲੀਜ਼ੀ ਵੀਜ਼ੀ ਕੱਪੜਾ ਮਤਲਬ ਬੈਲ ਹੋ ਗਈ, ਹਰ ਇੱਕ ਕੁਆਲਿਟੀ ਬਾਈ ਰੱਖਦੇ ਆ ਆਪਾਂ, ਇੱਕ ਨੰਬਰ ਕੁਆਲਿਟੀ ਰੱਖਦੇ ਆ ਤੇ ਬਹੁਤ ਹੀ ਵਧੀਆ ਵਾਜਬ ਭਾਅ ਨਾਲ ਦਿੰਦੇ ਆ ਬਾਈ ਜੀ ਦੁਕਾਨਦਾਰੀ ਵਾਸਤੇ। ਜੇ ਕਿਸੇ ਨੇ ਬਾਈ ਜੀ ਆਹ ਕਾਟਨ, ਆਪਾਂ ਬਾਰ-ਬਾਰ ਦੱਸਦੇ ਹਾਂ, ਜੇ ਕਿਸੇ ਨੇ ਕਾਟਨ ਬਾਈ ਜੀ 10 ਸੂਟ ਇਕੱਠੇ ਲੈ ਲੂਗਾ ਤਾਂ 350 ਰੁਪਿਆ ਰੇਟ ਹੈ। ਇਕੱਲੇ ਇਕੱਲੇ ਸੂਟ ਦਾ ਰੇਟ ਨਹੀਂ ਬਾਈ ਜੀ ਹੈਗਾ, ਇਹ 10 ਸੂਟਾਂ ਦਾ ਇਕੱਠਾ ਰੇਟ ਹੈ। ਵੀਰ ਬਾਈ ਜੀ, ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਤੁਹਾਡੀ ਬੇਨਤੀ ਹੈ ਇਸ ਗੱਲ ਤੇ, ਤੁਹਾਡਾ ਫਰਜ਼ ਬਣਦਾ ਹੈ, ਕਿਉਂਕਿ ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਣੇ ਆ ਤਾਂ ਤੁਹਾਡੇ ਕੋਲੇ ਉਹ ਹਾਜ਼ਰ ਹੋ ਸਕੇ। ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫ ਕਰੋ, ਇੱਕ ਦੋ ਦਿਨ ਖੜ ਕੇ ਆਪਾਂ ਵੀਡੀਓ ਫੇਰ ਪਾਵਾਂਗੇ। ਆਪਣੇ ਕੋਲ ਦੁਪੱਟਿਆਂ ਵਾਲੇ ਸੂਟ ਆਏ ਹੈ, ਉਹ ਦਿਖਾਵਾਂਗੇ ਤੁਹਾਨੂੰ, ਕੱਲ੍ਹ ਕੋਲ ਨੂੰ ਵੀਡੀਓ ਪਾਵਾਂਗੇ। ਉਦੋਂ ਤੱਕ ਬਾਈ ਜੀ ਮਾਫ ਕਰੋ, ਗਲਤੀ ਫਲਤੀ ਹੋ ਗਈ ਤਾਂ ਮਾਫ ਕਰੋ। ਸ਼ੇਅਰ ਤੇ ਸਬਸਕ੍ਰਾਈਬ ਜੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਈ।